ਤਾਂ ਕਿ ਜਿਹੜੀ ਤੁਹਾਡੀ ਇਹ ਨੇਕ ਕਮਾਈ ਆ, ਇਹ ਇਨਸਾਨੀਅਤ ਵਾਸਤੇ ਦਿੱਤੀ ਜਾ ਸਕੇ। ਕੁੱਲ ਸੇਵਾ ਦੇ ਵਿੱਚ ਤੁਸੀਂ ਚੌਲ ਵੀ ਪਾ ਸਕਦੇ।
ਹਾਂਜੀ ਚੱਡਾ ਸਾਹਿਬ ਜੀ, ਦੱਸਿਓ ਜੀ ਸਾਨੂੰ ਤੁਹਾਡੇ ਕੈਂਪ ਬਾਰੇ, ਦਿਓ ਜੀ ਜਾਣਕਾਰੀ।
ਅੱਜ ਜਿਹੜੀ ਅਸੀਂ ਇਹ ਕੈਂਪ ਦੀ ਗੱਲ ਕਰਦੇ ਹਾਂ ਨਾ, ਅੱਜ ਜਿਹੜਾ ਇਹ ਹੜ੍ਹ ਪੰਜਾਬ ਦੇ ਅੰਦਰ ਆਇਆ ਹੈ, ਅੱਜ ਜਿਹੜਾ ਪੰਜਾਬ ਹੈ ਹੜ੍ਹ ਸੰਕਟ ਦੇ ਵਿੱਚੋਂ ਲੰਘ ਰਿਹਾ। ਇੰਨੀਆਂ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਉਹਨਾਂ ਦੀਆਂ ਵੀਡੀਓਜ਼ ਅਸੀਂ ਫੋਨਾਂ 'ਤੇ ਦੇਖ ਕੇ ਸਾਰਾ ਕੁਝ ਦੇਖਿਆ ਵੀ ਇਸ ਵੇਲੇ ਜਿਹੜਾ ਪੰਜਾਬ ਦੀ ਅੱਠ ਜ਼ਿਲ੍ਹਿਆਂ ਦੀ ਜਿਹੜੀ ਬਹੁਤ ਭੈੜੀ ਹਾਲਤ ਹੈ। ਸੋ ਅਸੀਂ ਬੈਠ ਕੇ ਕਿਸਾਨ ਜਮਹੂਰੀਅਤ ਸਭਾ ਦੇ ਵਿੱਚ ਆਪਣਾ ਇੱਕ ਫੈਸਲਾ ਲਿਆ ਕਿ ਅਸੀਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚੋਂ ਰਾਹਤ ਸਮੱਗਰੀ ਇਕੱਠੀ ਕਰਕੇ ਉਸੇ ਭੇਜੀਏ। ਸੋ ਸਾਡੀ ਸਾਰੀ ਜਮਹੂਰੀ ਕਿਸਾਨ ਸਭਾ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਸਾਥ ਦਿੱਤਾ। ਅਸੀਂ ਇਕੱਠੇ ਹੋ ਕੇ ਬੈਠੇ ਹਾਂ, ਬਹੁਤ ਸਾਰੀ ਸਮੱਗਰੀ ਅਸੀਂ ਇਕੱਠੀ ਕਰੀ ਹੈ। ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਜਿਹੜੀ ਹੈ ਸਾਡੀ ਸਪੋਰਟ ਕਰਕੇ ਉਹਨਾਂ ਨੂੰ ਪੈਸੇ ਭੇਜਣ ਦੀ ਜਿਹੜੀ ਹੈ ਉਹ ਕਰੀ ਹੈ। ਤਾਂ ਅਸੀਂ ਇਹ ਜਿੰਨਾ ਵੀ ਸਾਰੀ ਕੁ ਸਮੱਗਰੀ ਇਕੱਠੀ ਹੋਈ ਹੈ, ਅਸੀਂ ਆਪਣੀ ਕਿਸਾਨ ਜਮਹੂਰੀਅਤ ਸਭਾ ਦੇ ਕੈਂਪ ਦੇ ਨਾਲ ਇਕੱਠੇ ਹੋ ਕੇ ਸਾਰੇ ਉਸੇ ਕੈਂਪ ਦੇ ਨਾਲ ਜਾ ਕੇ ਉੱਥੇ ਮਿਲ ਕੇ ਅਜਨਾਲਾ ਸਤਨਾਮ ਸਿੰਘ ਜੀ ਸਾਡੇ ਜਮਹੂਰੀਆ ਕਿਸਾਨ ਸਭਾ ਦੇ ਉੱਥੇ ਕੈਂਪ ਲਾ ਕੇ ਬੈਠੇ ਹੈ। ਅਸੀਂ ਇਹਨਾਂ ਲੋਕਾਂ ਦੀ ਸਾਰਿਆਂ ਦੀ ਜਿੰਨੀ ਵੀ ਰਾਸ਼ੀ ਇਕੱਠੀ ਹੈ, ਉਹ ਕੈਂਪ ਟੂ ਕੈਂਪ ਕਰਕੇ ਅਸੀਂ ਪੈਸਾ ਪੈਸਾ ਉੱਥੇ ਭੇਜ ਕੇ ਉਹਨਾਂ ਲੋਕਾਂ ਦੀ ਸਹਾਇਤਾ ਕਰਾਂਗੇ। ਔਰ ਅਸੀਂ ਜਾਣਾ ਛੇ ਤਰੀਕ ਨੂੰ, ਛੇ ਤਰੀਕ ਤੱਕ ਜਿਹੜੇ ਵੀ ਮੇਰੇ ਵੀਰਾਂ ਨੇ ਇਲਾਕੇ ਦੇ ਵਿੱਚੋਂ ਜਿੰਨੀ ਵੀ ਸਮੱਗਰੀ ਦੇਣੀ ਹੈ, ਉਹ ਸਾਰੇ ਸਾਡੇ ਤੱਕ ਪਹੁੰਚਾਉਣ ਤਾਂ ਜੋ ਅਸੀਂ ਉੱਥੇ ਉਹਨਾਂ ਦੀ ਮਦਦ ਕਰੀਏ। ਸੋ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਤੁਸੀਂ ਬਹੁਤ ਵਧੀਆ ਉਪਰਾਲਾ ਕਰਿਆ ਜੀ, ਵੀ ਇਹਦੇ ਬਾਰੇ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਜਾਗਰੂਕ ਕਰਾਇਓ ਵੀ ਕਿਆ ਤੁਹਾਡਾ ਇਹ ਮਿਸ਼ਨ ਹੈ, ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ ਹੈ ਜੀ।
ਹੂੰ ਅੱਜ ਹਾਲਾਤ ਜਿਹੜੇ ਬਣੇ ਹੋਏ ਹਨ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਤੁਸੀਂ ਦੇਖਦੇ ਆ, ਸਾਰਾ ਪੰਜਾਬ ਦੇਖ ਰਿਹਾ, ਸਾਰੀ ਦੁਨੀਆ ਦੇਖ ਰਹੀ ਕਿ ਅੱਜ ਹੜ੍ਹਾਂ ਨੇ ਹਿਮਾਚਲ ਦੇ ਵਿੱਚ ਭਾਰੀ ਨੁਕਸਾਨ ਕੀਤਾ। ਬੱਦਲ ਫਟੇ, ਬੱਦਲਾਂ ਦੇ ਫਟਣ ਨਾਲ ਸੜਕਾਂ ਦਾ ਨੁਕਸਾਨ ਹੋਇਆ। ਵੈਸ਼ਨੋ ਦੇਵੀ 'ਚ ਕਾਫੀ ਯਾਤਰੀ ਮਰ ਗਏ। ਮਨੀ ਮਹੇਸ਼ ਦੇ ਵਿੱਚ ਆ ਜਿਹੜੀ ਮੇਨ ਸੜਕਾਂ ਹਨ ਆਪਣੀਆਂ, ਮਨਾਲੀ ਨੂੰ ਜਾਣ ਵਾਲੀ ਤੇ ਸ਼ਿਮਲੇ ਨੂੰ ਜਾਣ ਵਾਲੀ, ਇਹ ਰੁਕੀਆਂ ਹੋਈਆਂ ਹਨ। ਪੰਜਾਬ ਦੇ ਜਿਹੜੇ ਪਿੰਡ ਹਨ, ਉੱਥੇ ਹੜ੍ਹਾਂ ਦੇ ਪਾਣੀ ਨੇ ਐਡਾ ਵੱਡਾ ਨੁਕਸਾਨ ਕਰ ਦਿੱਤਾ ਕਿ ਜਿਹਦਾ ਵਰਣਨ ਕਰਨਾ ਬੜਾ ਔਖਾ ਹੈ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ 'ਤੇ ਵਗ ਰਿਹਾ, ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ।
ਤੇ ਆ ਜਿਹੜਾ ਇਲਾਕਾ ਹਰੀਕੇ ਹੈੱਡ ਤੋਂ ਪਰਲੇ ਪਾਸੇ ਦਾ ਇਲਾਕਾ ਦਰਿਆਵਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕਿਆ ਹੈ ਤੇ ਉੱਥੇ ਲੋਕਾਂ ਦੇ ਪਸ਼ੂ ਮਰ ਰਹੇ ਹਨ। ਲਗਾਤਾਰ ਪਸ਼ੂ ਹੜ੍ਹ ਕੇ ਪਾਕਿਸਤਾਨ ਵਾਲੇ ਪਾਸੇ ਜਾ ਰਹੇ ਹਨ।
ਦੋ ਸੌ ਰੁਪਈਆ ਭਾਈ ਸਾਹਿਬ ਹੋਣਾ ਵੱਲੋਂ ਗੁਪਤਦਾਨ,
ਪਸ਼ੂ ਜਿਹੜੇ ਹਨ
ਬਹੁਤ ਬਹੁਤ ਧੰਨਵਾਦ।
ਹੜ੍ਹ ਕੇ ਪਾਕਿਸਤਾਨ ਵੱਲ ਜਾ ਰਹੇ ਹਨ ਤੇ ਪਸ਼ੂਆਂ ਦਾ ਚਾਰਾ ਪੂਰੀ ਤਰ੍ਹਾਂ ਹੜ੍ਹ ਗਿਆ, ਦਬ ਗਿਆ, ਮਰ ਗਿਆ। ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ। ਫਸਲਾਂ ਦੇ ਹੋਣ ਦੀ ਗੁੰਜਾਇਸ਼ ਨਹੀਂ। ਕਿਸਾਨਾਂ ਦਾ ਭਵਿੱਖ ਖਤਰੇ ਵਿੱਚ। ਆਹ ਫਸਲ ਮਰ ਗਈ, ਆਉਣ ਵਾਲੀ ਫਸਲ ਮਰ ਜਾਏਗੀ, ਫਸਲਾਂ ਬੀਜੀਆਂ ਨਹੀਂ ਜਾਣਗੀਆਂ। ਆਹ ਜਿਹੜਾ ਹੜ੍ਹ ਦਾ ਪਾਣੀ ਥੱਲੇ ਉਤਰੇਗਾ, ਉਹਦੇ ਉਤਰਨ ਦੇ ਨਾਲ ਬਹੁਤ ਵੱਡੇ ਨੁਕਸਾਨ ਦਾ ਖਦਸ਼ਾ ਹੈ, ਬਿਮਾਰੀਆਂ ਫੈਲਣ ਦਾ ਖਰਚਾ ਖਦਸ਼ਾ ਹੈ। ਮਰੇ ਹੋਏ ਜਿਹੜੇ ਪਸ਼ੂ ਹਨ, ਉਹਨਾਂ ਦੀ ਸੜਾਂਦ, ਉਹਨਾਂ ਦੀ ਬਦਬੂ ਹਵਾ ਦੇ ਵਿੱਚ ਪੋਲੂਸ਼ਨ ਕਰੇਗੀ। ਪਾਣੀ ਆਲਰੇਡੀ ਪੋਲੂਟਡ ਹੋ ਚੁੱਕਿਆ ਹੈ। ਬਿਮਾਰੀਆਂ ਬੜੀਆਂ ਭਿਆਨਕ ਲੱਗ ਸਕਦੀਆਂ ਹਨ। ਇਹਨਾਂ ਹੜ੍ਹਾਂ ਦੇ ਵਿੱਚ ਸਿਰਫ ਪਸ਼ੂ ਨਹੀਂ, ਹੁਣ ਤੱਕ ਦੇ ਅੰਕੜੇ ਦੱਸਦੇ ਹਨ ਕਿ ਤੀਹ ਦੇ ਲਗਭਗ ਸਾਡੇ ਜਿਹੜੇ ਲੋਕ ਹਨ ਹੜ੍ਹਾਂ ਦੀ ਲਪੇਟ ਵਿੱਚ ਆ ਚੁੱਕੇ ਹਨ। ਤੇ ਲਗਾਤਾਰ ਜਿਹੜੀਆਂ ਖਬਰਾਂ ਅੱਜ ਵੀ ਮੌਸਮ ਵਿਭਾਗ ਵੱਲੋਂ ਜਾਂ ਕੱਲ੍ਹ ਵੀ ਆਈਆਂ ਹਨ, ਤੁਸੀਂ ਟੀ ਵੀ ਸੁਣੋ, ਖਬਰਾਂ ਦੇਖੋ, ਅਖਬਾਰਾਂ ਦੇਖੋ, ਉਹਦੇ ਵਿੱਚ ਅਗਲੇ ਪੰਜ ਛੇ ਦਿਨ ਦਾ ਜੋ ਵੈਦਰ ਫੋਰਕਾਸਟ ਕੀਤੀ ਹੋਈ ਹੈ, ਜੋ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੋਈ ਹੈ, ਉਹਦੇ ਅਨੁਸਾਰ ਇਹ ਗੱਲ ਸਮਝੀ ਜਾਂਦੀ ਹੈ ਕਿ ਮੌਸਮ ਜਿਹੜਾ ਹੈ ਸਾਫ਼ ਨਹੀਂ ਹੋ ਰਿਹਾ। ਅੱਜ ਅਸੀਂ ਦੇਖਿਆ ਸਾਡੇ ਸਤਲੁਜ ਦਰਿਆ ਦੇ ਵਿੱਚ, ਅਸੀਂ ਨੰਗਲ ਦੇ ਨੇੜੇ ਵਸਦੇ ਹਾਂ, ਉੱਥੋਂ ਜਿਹੜਾ ਪੰਜ ਹਜ਼ਾਰ ਕਿਊਸਕ ਪਾਣੀ ਜਿਹੜਾ ਹੈ ਹੋਰ ਛੱਡਿਆ ਗਿਆ ਤੇ ਉਹਦੇ ਨਾਲ ਪਾਣੀ ਜਿਹੜਾ ਹੈ ਬੇਲਿਆਂ ਦੇ ਪਿੰਡਾਂ ਵਿੱਚ, ਦਰਿਆ ਦੇ ਕੰਢੇ ਵਸਣ ਵਾਲੇ ਪਿੰਡਾਂ ਦੇ ਆਲੇ ਦੁਆਲੇ ਹੋਰ ਫੈਲਣ ਦਾ ਖਤਰਾ ਹੈ। ਤੇ ਇਸ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਹੈ, ਕਿਉਂਕਿ ਉੱਥੇ ਅਜਨਾਲੇ ਦੇ ਵਿਖੇ ਇੱਕ ਕੈਂਪ ਸਥਾਪਿਤ ਕੀਤਾ ਹੈ ਲੋਕਾਂ ਦੀ ਸਹਾਇਤਾ ਵਾਸਤੇ। ਅਸੀਂ ਉਸ ਕੈਂਪ ਦੇ ਨਾਲ ਲਗਾਤਾਰ ਸੰਪਰਕ ਕਰਕੇ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ। ਜੋ ਉੱਥੋਂ ਦੇ ਲੋਕਾਂ ਦੀਆਂ ਹੜ੍ਹ ਮਾਰੇ ਲੋਕਾਂ ਦੀਆਂ ਲੋੜਾਂ ਹਨ, ਉਹਨਾਂ ਨੇ ਸਾਨੂੰ ਵਰਜਿਆ ਹੈ ਇਸ ਗੱਲ ਤੋਂ ਕਿ ਸਾਨੂੰ ਇੱਥੇ ਤੂੜੀ ਦੀ ਲੋੜ ਨਹੀਂ, ਪਰ ਅਸੀਂ ਉਹਨਾਂ ਦੇ ਆਦੇਸ਼ ਅਨੁਸਾਰ ਆਪਣੇ ਡੰਗਰਾਂ ਦੇ ਵਾਸਤੇ, ਪਸ਼ੂਆਂ ਦੇ ਵਾਸਤੇ ਜਿਹੜਾ ਚਾਰੇ ਦੇ ਰੂਪ ਦੇ ਵਿੱਚ ਫੀਡ ਜਿਹੜੀ ਹੈ, ਉਹਨਾਂ ਨੂੰ ਚੋਕਰ ਵਗੈਰਾ ਹੈ, ਉਹ ਉੱਥੇ ਪਹੁੰਚਾ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਆਟਾ ਭਾਵੇਂ ਥੋੜ੍ਹਾ ਹੋਵੇ, ਇਹਦੇ ਨਾਲ ਆਲੂ ਤੇ ਪਿਆਜ਼ ਪੀਣ ਵਾਲਾ ਪਾਣੀ, ਵਰਤੋਂ ਕਰਨ ਵਾਲਾ ਤੇਲ ਤੇ ਹੋਰ ਰਸੋਈ ਵਿੱਚ ਵਰਤਣ ਵਾਲੀਆਂ ਚੀਜ਼ਾਂ ਦੀ ਲੋੜ ਹੈ। ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਸਮੱਸਿਆ ਆਈ, ਜਮਹੂਰੀ ਕਿਸਾਨ ਸਭਾ ਲੋਕਾਂ ਦੀ ਸਹਾਇਤਾ ਲਈ ਨਿੱਤਰੀ ਤੇ ਅੱਜ ਫੇਰ ਸਾਨੂੰ ਇਹ ਮਹਿਸੂਸ ਹੋਇਆ ਕਿ ਲੋਕਾਂ ਦੀ ਸਹਾਇਤਾ ਕਰਨੀ ਬਣਦੀ ਹੈ ਤੇ ਅਸੀਂ ਸਮੁੱਚੇ ਪੰਜਾਬ ਦੇ ਵਿੱਚੋਂ ਅਜਨਾਲੇ ਵਿੱਚ ਤੇ ਆ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਦੇ ਵਿੱਚ ਲਗਾਤਾਰ ਸਹਾਇਤਾ ਪਹੁੰਚਾ ਰਹੇ ਹਾਂ। ਅਸੀਂ ਆਪਣੇ ਇਲਾਕੇ ਦੇ ਹੜ੍ਹਾਂ 'ਤੇ ਵੀ ਬਕਾਇਦਾ ਤੌਰ 'ਤੇ ਨਜ਼ਰ ਰੱਖੀ ਹੋਈ ਹੈ ਕਿ ਕਿਤੇ ਕੋਈ ਨਹਿਰ ਨਾ ਬੈਠ ਜਾਵੇ, ਕਿਤੇ ਦਰਿਆ ਦੇ ਕੰਢਿਆਂ ਤੋਂ ਪਾਣੀ ਬਾਹਰ ਨਾ ਹੋ ਜਾਵੇ। ਉਹਦੇ ਲਈ ਵੀ ਅਸੀਂ ਨਜ਼ਰ ਰੱਖੀ ਹੋਈ ਹੈ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਅਫਵਾਹਾਂ ਤੋਂ ਬਚੋ, ਭਰੋਸੇਯੋਗ ਜਿਹੜੇ WhatsApp ਦੇ ਮੈਸੇਜਾਂ ਨੂੰ ਪੜ੍ਹੋ, ਜਿਹੜੇ ਟੈਰਰ ਕ੍ਰੀਏਟ ਕਰਨ, ਆਤੰਕ ਕ੍ਰੀਏਟ ਕਰਨ, ਡਰਾਉਣ ਤੁਹਾਨੂੰ, ਉਹਨਾਂ ਤੋਂ ਬਚੋ। ਜੇ ਤੁਸੀਂ ਕੋਈ ਸਹੀ ਜਾਣਕਾਰੀ ਲੈਣੀ ਹੈ ਤਾਂ ਪ੍ਰਸ਼ਾਸਨ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਆ ਜਾਂ ਉਹਨਾਂ ਪਿੰਡਾਂ ਵਿੱਚ ਤੁਹਾਡੇ ਵਸਣ ਵਾਲੇ ਰਿਸ਼ਤੇਦਾਰਾਂ ਦੇ ਨਾਲ ਸੰਪਰਕ ਕਰ ਸਕਦੇ ਆ। ਇਹ ਦੁੱਖ ਦੀ ਘੜੀ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਪੰਜਾਬੀ, ਸਾਡਾ ਇਹ ਖਾਸਾ ਹੈ, ਸਾਡਾ ਇਹ ਵਿਰਸਾ ਹੈ। ਅਸੀਂ ਜਦ ਕਦੇ ਵੀ ਕਿਤੇ ਮੁਸੀਬਤ ਆਵੇ, ਉਸ ਮੁਸੀਬਤ ਦਾ ਡਟ ਕੇ ਮੁਕਾਬਲਾ ਕਰਦੇ ਹਾਂ, ਇਕੱਠੇ ਹੋ ਕੇ ਮੁਕਾਬਲਾ ਕਰਦੇ ਹਾਂ। ਅੱਜ ਅਸੀਂ ਫੇਰ ਆਪਣਾ ਇਕੱਠੇ ਹੋ ਕੇ ਮੁਕਾਬਲਾ ਕਰਨ ਦੇ ਵਿੱਚ ਯਕੀਨ ਰੱਖਦੇ ਹਾਂ। ਸਾਨੂੰ ਆਸ ਹੈ, ਵਿਸ਼ਵਾਸ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਸਾਡੀ ਸਹਾਇਤਾ ਕਰ ਰਹੇ ਹੈ, ਸਾਨੂੰ ਸਹਾਇਤਾ ਸਮੱਗਰੀ ਪਹੁੰਚਾ ਰਹੇ ਹੈ, ਸਾਡੀ ਲੋੜ ਅਨੁਸਾਰ ਇਹ ਸਹਾਇਤਾ ਸਮੱਗਰੀ ਉੱਥੇ ਸਹੀ ਲੋਕਾਂ ਦੇ ਕੋਲ ਜਾਏਗੀ। ਇਹਦੇ ਮਿਸਯੂਜ਼ ਨਹੀਂ ਹੋਣ ਦਿਆਂਗੇ, ਦੁਰਵਰਤੋਂ ਨਹੀਂ ਹੋਣ ਦਿਆਂਗੇ। ਜਿੱਥੇ ਸਹਾਇਤਾ ਚਾਹੀਦੀ ਹੈ ਉੱਥੇ ਪਹੁੰਚਾਵਾਂਗੇ। ਤੁਸੀਂ ਵੀ ਇਸ ਗੱਲ ਦੇ ਲਈ ਸਾਡਾ ਬਹੁਤ ਭਾਰਾ ਸਹਿਯੋਗ ਦਿੱਤਾ। ਇਲਾਕੇ ਦੇ ਵਿੱਚ ਵੀ ਤੁਹਾਨੂੰ ਕਿਤੇ ਹਿਊਮਨ ਐਨਰਜੀ ਦੀ ਲੋੜ ਪੈਂਦੀ ਹੈ, ਮਨੁੱਖੀ ਤੌਰ 'ਤੇ ਕੋਈ ਸੇਵਾ ਕਰਨ ਦੀ ਲੋੜ ਪੈਂਦੀ ਹੈ, ਉੱਥੇ ਵੀ ਜਾ ਕੇ ਤੁਸੀਂ ਉਹ ਸੇਵਾ ਭਾਵਨਾ ਦੇ ਵਿੱਚ ਸਾਥ ਦਿਓ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਜਮਹੂਰੀ ਕਿਸਾਨ ਸਭਾ ਵੱਲੋਂ ਅਸੀਂ ਸਾਰੇ ਇਲਾਕੇ ਦਾ, ਮੀਡੀਆ ਦਾ ਤੇ ਆ ਜਿਹੜੀਆਂ ਅਖਬਾਰਾਂ ਹਨ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਦੁੱਖ ਦੀ ਘੜੀ ਵਿੱਚ ਲੋਕਾਂ ਦੀ ਬਾਂਹ ਫੜਨ ਦਾ ਅਹਿਦ ਕੀਤਾ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ।
ਮਾਸਟਰ ਜੀ, ਇੱਕ ਹੋਰ ਸਵਾਲ ਹੈ ਜੀ ਵੀ ਜਿਹੜੇ ਦਾਨੀ ਸੱਜਣਾਂ ਨੇ ਹੁਣ ਤੱਕ ਹੜ੍ਹ ਪੀੜਤਾਂ ਨੂੰ ਦਾਨ ਦਿੱਤਾ, ਕੋਈ ਲਗਭਗ ਕਿੰਨਾ ਕੁ ਤੁਹਾਡੇ ਕੋਲ ਅਮਾਉਂਟ ਹੋ ਗਈ ਜੀ?
ਦੇਖੋ, ਜਿਹੜਾ ਦਾਨੀ ਸੱਜਣਾ ਵੱਲੋਂ ਸਾਨੂੰ ਅਮਾਉਂਟ ਜਿਹੜੀ ਗੱਲ ਹੈ, ਉਹ ਤਾਂ ਸੱਠ ਹਜ਼ਾਰ ਦੇ ਲਾਗੇ ਛਾਗੇ ਹੈ ਤੇ ਇੱਕ ਲੱਖ ਦੇ ਲਾਗੇ ਛਾਗੇ ਪਹੁੰਚਣ ਵਾਲੀ ਹੈ। ਪਰ ਇਹ ਤੋਂ ਇਲਾਵਾ ਸਾਡੇ ਕੋਲ ਸਮਾਨ ਬੜਾ, ਸਮਾਨ ਦਾ ਅਸੀਂ ਪ੍ਰਬੰਧ ਕਰਿਆ ਹੋਇਆ ਹੈ। ਆਲੂ, ਪਿਆਜ਼, ਆਟਾ, ਪਾਣੀ, ਪਾਣੀ ਦੀ ਬੜੀ ਉੱਥੇ ਲੋੜ ਹੈ। ਦੋ ਦੋ ਲੀਟਰ ਪਾਣੀ ਦੀਆਂ ਬੋਤਲਾਂ ਅਸੀਂ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਕਰਾਂਗੇ ਤੇ ਉਹ ਸਾਡਾ ਸਮਾਨ ਇਕੱਠਾ ਹੋ ਰਿਹਾ ਹੈ, ਕੱਲ੍ਹ ਤੱਕ ਹੋਰ ਹੋ ਜਾਏਗਾ।
ਅੱਛਾ, ਜਿਹੜੇ ਇਹ ਆਪਾਂ ਇੱਥੇ ਰਾਹਤ ਸਮੱਗਰੀ ਦਾ ਕੈਂਪ ਲਾਇਆ ਵਾ ਨੂਰਪੁਰ ਬੇਦੀ ਵਿੱਚ, ਮਾਸਟਰ ਜੀ, ਇਹ ਕਿੰਨੇ ਕੁ ਦਿਨ ਚੱਲੂਗਾ ਜੀ, ਤਾਂ ਜੋ ਸਾਡੀ ਜਿਹੜੀ ਸੰਗਤ ਹੈ ਨਿਊਜ਼ ਦੇਖ ਕੇ ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਫਿਰ ਉਹ ਤੁਹਾਨੂੰ ਹੋਰ ਦਾਨ ਦੇਣ ਤੋਂ ਆ ਸਕਦੇ ਆ ਜੀ?
ਦੇਖੋ, ਅਸੀਂ ਅੱਜ ਤੱਕ ਕੈਂਪ ਲਾਇਆ ਸੀ, ਪਰ ਹੁਣ ਅਸੀਂ ਲੋਕਾਂ ਦੇ ਉਤਸ਼ਾਹ ਨੂੰ ਦੇਖ ਕੇ, ਲੋਕਾਂ ਦੀ ਭਾਵਨਾ ਨੂੰ ਦੇਖ ਕੇ ਕੈਂਪ ਐਕਸਟੈਂਡ ਕਰ ਰਹੇ ਹਾਂ ਦੋ ਦਿਨ ਵਾਸਤੇ। ਕੱਲ੍ਹ ਦਾ ਦਿਨ ਵੀ ਅਸੀਂ ਇੱਥੇ ਰਵਾਂਗੇ, ਪਰਸੋਂ ਦਾ ਵੀ ਲਾਵਾਂਗੇ। ਪਰਸੋਂ ਨੂੰ ਅਸੀਂ ਸਮੱਗਰੀ ਕਰਕੇ ਇਕੱਠੀ ਡਿਸਪੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿਉਂਕਿ ਜਿਹੜਾ ਪਿੰਡਾਂ ਦੇ ਵਿੱਚੋਂ ਵੀ ਲੋਕ ਸਹਾਇਤਾ ਸਮੱਗਰੀ ਭੇਜ ਰਹੇ ਹਨ, ਪਰ ਲੋਕ ਜਿਹੜੇ ਛੋਟੇ ਦਾਨੀ ਹੁੰਦੇ ਹਨ, ਜਿਨ੍ਹਾਂ ਨੇ ਪੰਜ ਸੌ ਰੁਪਈਆ ਜਾਂ ਘੱਟ ਦਾਨ ਕਰਨਾ ਹੈ, ਉਹ ਸਾਡੇ ਤੱਕ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਤੁਹਾਡਾ ਦਾਨ ਸਹੀ ਥਾਂ ਤੇ ਪਹੁੰਚਾਵਾਂਗੇ। ਐਡੀ ਅਮਾਉਂਟ ਸਾਡੇ ਕੋਲ ਹੋ ਗਈ ਆ, ਆਸ ਹੈ ਹੋਰ ਵੀ ਇੰਨੀ ਅਮਾਉਂਟ ਸਾਡੇ ਕੋਲ ਹੋਰ ਹੋਵੇ।
ਠੀਕ ਹੈ, ਧੰਨਵਾਦ।